ਉਹ ਹੁਣ ਫਿਰ ਦੀ ਐ ਵਿਆਹ ਵਾਤੇ ਮੁੰਡਾ ਰੱਦ ਦੀ ਉਹ ਕਹਿੰਦੀ ਚੰਗਾ ਹੁੰਦਾ ਜੇ ਨਾ ਯਾਰੀ ਚੀਮੇ ਨਾਲ ਲਾਉਂਦੀ ਉਹ ਸਾਡਾ ਯਾਰਾਂ ਚ ਬਲੱਡ ਆ ਗਿਆ ਕੇ ਵਦਦਾ ਉਹ ਦਿਲ ਕਰਦਾ ਸ਼ਹਿਦ ਮਟਿਆ ਦਾ ਤੂੰ ਪੰਗੇ ਜੱਟਾਂ ਦੇ ਮੁੰਡੇ ਨਾ ਲੈਂਦੀ ਜਾਨ ਜਾਣ ਕੇ ਉਹ ਕਿਹਨਾ ਜਿੰਦਾ ਯਾਰਾਂ ਤੋਂ ਜਾਨਵਾ ਦਾ ਉਹ ਯਾਰ ਐਦਾਂ ਨੇ ਖੜੇ ਜਿਵੇਂ ਕੜੇ ਹੁੰਦੇ ਆ ਜੂਦੇ ਉਹ ਜਿਹੜਾ ਸਾਡੇ ਵਾਲੀ ਚਾ ਕਿਉਂ ਨੂੰ ਛੱਡੀਏ ਨਾ ਕੋਢੀ ਦੇ ਉਹ ਲਾਇਆ ਦੱਬ ਵਿੱਚ ਮੈਂ ਕਿਨ ਮੱਜਟਾ ਦੇ ਉਹ ਜਿਹੜਾ ਤਕੀਆਂ ਤਸਵੀਰਾਂ ਨੂੰ ਮੈਂ ਠਾਰਦਾ ਤੂੰ ਬੰਗੇ ਜੱਟਾਂ ਦੇ ਮੁੰਡੇ ਨਾਲ ਦੀ ਜਾਨ ਜਾਣ ਕੇ ਹੁੱਚੀ ਮਾਫੀਦਾ ਯਾਰਾਂ ਤੋਂ ਜਾਣਵਾ ਥੈਂਕ ਯੂ ਸਾਰਾ ਦਰਸ਼ਕਾਂ ਨੂੰ ਜਿਹੜਾ ਲੋਕਾਂ ਨੂੰ